ਗੱਲ ਕਰਦੀ ਹਾਂ, ਵੇਲੇ ਦਾ ਫਰਕ ਆ ਬਈ।
ਠੀਕ ਹੈ, ਸਬਜ਼ੀ ਇਹ ਨਹੀਂ ਲਿਆ ਸਕਦੀ ਚੱਕ ਕੇ, ਠੀਕ ਹੈ।
ਹਾਂ ਹਾਂ।
ਦੁਕਾਨ ਤੋਂ ਦੁੱਧ ਇਹ ਨਹੀਂ ਲੈ ਕੇ ਆਉਂਦੀ ਹੈ, ਸਾਹਮਣੇ ਦੁਕਾਨ ਆ, ਉੱਥੇ ਦੁੱਧ ਤੱਕ ਨਹੀਂ ਲੈ ਕੇ, ਉਹ ਮੈਂ ਲੈ ਕੇ ਆਉਂਦਾ ਡਿਊਟੀ ਤੋਂ ਆ ਕੇ।
ਨਹੀਂ, ਦੁੱਧ ਦਾ ਇਹਦਾ ਹੱਕ ਹੀ ਨਹੀਂ ਭਾਈ ਕੁੜੀਆਂ ਨੂੰ ਭੇਜਣ ਜਾਣ ਦਾ ਦੋਨਾਂ ਨੂੰ।
ਤੇ ਹੁਣ ਮੈਂ ਕਿੱਧਰ ਕਿੱਧਰ ਮਰਾਂ, ਮੈਂ ਵੀ ਤਾਂ ਡਿਊਟੀ ਤੇ।
ਕਿੱਧਰ ਕਿੱਧਰ ਤੇਰੀ ਮਾਂ ਦੇਖ ਦੋ ਵਰਗੀ ਹੈ, ਆਪੇ ਤੇਰੀ ਮਾਂ ਲਿਆਵੇ।
ਹੈਂ? ਮਾਂ ਤਾਂ ਹੈ ਨਹੀਂ ਨਾ ਨਾਲ, ਮਾਂ ਤਾਂ ਘਰੇ ਆ।
ਮਾਂ ਨੂੰ ਤਾਂ ਕੋਲੇ ਰੱਖ ਭਾਈ।
ਤੇ ਉਹ ਤੋਂ ਬਾਅਦ ਸੁਣ, ਕੱਪੜੇ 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 ਧੋ ਦਿੰਦੀ ਆ ਮਸ਼ੀਨ 'ਚ, ਤਿੰਨ ਚਾਰ ਦਿਨ ਉਹਦੇ ਵਿੱਚ ਹੀ ਪਏ ਰਹਿੰਦੇ ਆ।
ਮੈਨੂੰ ਤਾਂ ਲੱਗ ਬਾਬਾ ਤੇਰਾ ਜੀ ਲੱਗ ਜਾਂਦਾ ਨਾ ਉਹਦਾ ਲੱਗ ਜਾਂਦਾ।
ਇਹ ਚਾਰ ਪੌੜੀਆਂ ਚੜ੍ਹ ਕੇ ਉੱਪਰ ਨਹੀਂ ਸੁੱਕਣੇ ਪਾਉਂਦੀ, ਉੱਥੇ ਹੀ ਪਏ ਰਹਿੰਦੇ ਆ।
ਹੂੰ, ਮੈਨੂੰ ਤਾਂ ਲੱਗਦਾ ਮਹੀਨਾ ਲੰਘ ਜਾਂਦਾ ਹੋਊਗਾ।
ਹੈਂ?
ਮਹੀਨਾ ਵੀ ਕੋਈ ਵੱਡੀ ਗੱਲ ਨਹੀਂ ਇਹ ਸਾਡੇ।
ਮਸ਼ੀਨ 'ਚ ਪਏ ਦਾ। ਦੇਖ ਹੁਣ ਆਹ ਕੁੜੀ ਨਹੀਂ ਬਾਹਰ ਨੂੰ ਤਾਂ ਗੱਲ ਤੇ ਨਹੀਂ ਆਉਂਦੀ ਤੂੰ।
ਹਾਂ।
ਵੀ ਤੂੰ ਨਹੀਂ ਜਿੱਤ ਸਕਦਾ।
ਨਹੀਂ।
ਨਾ ਮਹੀਨੇ ਵਾਲੇ ਕਿਹੜੇ ਕਿ ਭਾਈ ਭਾਈ ਉੱਥੇ।
ਇਹ ਐਂ ਕਹਿੰਦੀ ਆ ਵੀ ਮੈਨੂੰ ਤਾਂ ਲੱਗਦਾ ਮਹੀਨਾ ਨਹੀਂ ਪਾਉਂਦੀ ਹੋਣੀ।
ਹਾਂ, ਵਿੱਚ ਪਏ ਰਹਿੰਦੇ ਹੋਣਗੇ ਵੀ ਉਹਦੇ ਵਿੱਚ ਨਹੀਂ ਵੀ ਕੁੜੀ ਮੇਰੀ ਸਹੀ ਹੈ, ਉਹਦੇ ਵਿੱਚ ਵੀ ਸੁੱਕਦੇ ਆ।
ਹਾਂ, ਕਿੱਥੇ ਸੁੱਕਦੇ ਆ ਤੇ ਸੁੱਕ ਤਾਂ ਜਾਂਦੇ, ਫਿਰ ਅੱਧੇ ਸੁੱਕਦੇ ਆ, ਫਿਰ ਮੁਸ਼ਕ ਆਉਣ ਲੱਗ ਜਾਂਦੀ ਆ।
ਸੁੱਕਦੇ ਇੱਕ ਪਾਸੇ ਜੀ। ਮੈਂ ਆਪਾਂ ਤਾਂ ਸੁਣਿਆ ਭਰਾਵਾ, ਆਪਾਂ ਨੂੰ ਤਾਂ ਪਤਾ ਨਹੀਂ। ਆਪਾਂ ਨੂੰ ਤਾਂ ਪਤਾ ਨਹੀਂ, ਮੈਂ ਤਾਂ ਸੁਣਿਆ, ਮੈਂ ਤਾਂ
ਆ ਵੇ ਕਹਿੰਦੀ ਉਹ ਚ ਵੀ ਸੁੱਕਦੇ ਆ ਫਿਰ।
ਸੁੱਕਦੇ ਫਿਰ ਹਾਂ।
ਮੁਸ਼ਕ ਤਾਂ ਪ੍ਰੈਸ ਨਾਲ ਜਾਂਦੀ ਹੈ।
ਮਾਂ ਸੁੱਕਦੇ ਆ, ਸਾਡੀ ਮਸ਼ੀਨ ਸੁਕਾਉਂਦੀ ਆ ਮਾਂ।
ਨਾ ਕਿ ਨਾ ਇਹ ਚਾਰ ਬੱਚਿਆਂ ਨੂੰ ਉੱਥੇ ਟਿਊਸ਼ਨ ਪੜ੍ਹਾਉਂਦੀ ਹੈ, ਵੀ ਚਾਰ ਬੱਚਿਆਂ ਨੂੰ ਟਿਊਸ਼ਨ ਹੀ ਪੜ੍ਹਾ ਦੇ ਨਾ, ਉਹ ਵੀ ਨਹੀਂ ਇਹ ਤਾਂ ਹੁੰਦਾ। ਫਿਰ ਉਹ ਤੋਂ ਬਾਅਦ ਹੈਂ ਤੇ
ਫਿਰ ਇਹ ਤਾਂ ਪੜ੍ਹ ਪੜ੍ਹ ਥੱਕੀ ਪਈ ਹੈ, ਕੀ ਕਰੇ ਹੁਣ ਹੋਰਾਂ ਨੂੰ ਪੜ੍ਹਾਉਣ ਨੂੰ, ਆਪਦੀ ਪੜ੍ਹਾਈ ਆਪ ਲੈ ਕੇ ਬਹਿ ਗਈ ਇਹ।
ਤੇ ਕੰਮ ਕੋਈ ਨਹੀਂ ਕਰਨੇ ਨੇ।
ਕੰਮ ਰੋਟੀਆਂ, ਚਾਹ, ਬਸ ਹੋਰ ਕੀ।
ਲੈ, ਰੋਟੀਆਂ ਚਾਹ ਰੋਟੀਆਂ ਚਾਹ ਤਾਂ ਆਪੇ ਬਣ ਜਾਂਦੀ ਹੈ।
ਆ ਤੇ ਆ ਬੱਚਾ ਬੱਚਾ ਪਾਰਟੀ, ਆ ਬੱਚਾ ਪਾਰਟੀ ਨੂੰ ਇਹ ਸਮਝਣਾ ਧਮਾਉਣਾ ਸੁਣਤਾ ਤਾਂ ਕੋਈ ਫਿਕਰ ਨਹੀਂ ਇਹਦਾ।
ਕਿ ਹਾਂ ਲੈ, ਇਹ ਕੋਈ ਵੱਡੇ ਕੰਮ ਨੇ ਨਵਾਉਣੇ ਧਵਾਉਣੇ ਵਾਲੇ ਲੈ।
ਇਹ ਵੱਡਾ, ਸਭ ਤੋਂ ਵੱਡਾ ਜਵਾਕਾਂ ਦਾ ਕੰਮ ਆ, ਠੀਕ ਆ।
ਹੂੰ
ਕੰਮ ਕਰਨਾ ਬੜਾ ਸੌਖਾ, ਜਵਾਕ ਰੱਖਣੇ ਬ- ਬੜੇ ਔਖੇ ਆ।
ਆ ਜਾ ਦੇਖੇ, ਉਹਦੇ ਵਿੱਚ ਪੱਕੀ ਪੁੱਕੀ ਪਈ ਹੈ ਮਾਤਾ।
ਸਮਝਦਾ
ਹੋਰ ਸ਼ਿਕਾਇਤ ਲਾ ਦੇ ਜੇ ਹੈਗੀ ਹੈ ਕੋਈ।
ਹੈ
ਕੋਲੀ ਆ ਇਹਦੇ ਬਟੂਏ ਚ।
ਨਹੀਂ ਵੀ ਸ਼ਿਕਾਇਤ ਨਹੀਂ ਮੈਂ ਲਾਉਂਦੀ ਉਹ ਮੁੰਡੇ ਦਾ,
ਕੱਢ
ਹੈਂ
ਮੁੰਡੇ ਨੂੰ।
ਨਹੀਂ, ਹੁਣ ਕਹਿੰਦੀ ਹੈ ਵੱਡਾ ਕੰਮ ਆ, ਉਹੀ ਉਲਟ ਗਈ ਹੁਣ।
ਨਹੀਂ, ਇੱਕ ਇੱਕ ਮਿੰਟ, ਵੱਡਾ ਕੰਮ ਨਹੀਂ ਬਾਈ।
ਹਾਂ, ਕੁੜੀ ਆ ਨਾ, ਕੁੜੀ ਦੀ ਗੱਲ ਨੂੰ ਵੱਡਾ ਕੰਮ ਹੋ ਗਿਆ।
ਨਹੀਂ, ਹੋਰ ਸ਼ਿਕਾਇਤ ਲਾ ਦੇ ਹੈਗੀ ਹੈ ਕੋਈ, ਜਵਾਬ ਪੁੱਛ ਲੈ।
ਇਹ ਹੋਰ ਗੱਲ ਆ, ਇਹ ਟੀਮਾਂ ਬਣ ਗਈਆਂ ਟੀਮਾਂ, ਇੱਕ ਟੀਮ
ਨਹੀਂ, ਇਹਨਾਂ ਨੂੰ ਕਹੀ ਜਾਣ ਦੇ। ਨਹੀਂ ਨਹੀਂ ਨਹੀਂ, ਇਹਨਾਂ ਇਹ ਭੈਣ ਭਾਈ ਦੋਨੇ, ਕੁੜੀ ਵੀ ਨਰਮਾ ਮੇਰੀ, ਮੁੰਡਾ ਵੀ ਨਰਮਾ, ਤੁਸੀਂ
ਹਾਂ ਲੈ।
ਤੁਸੀਂ ਦੋਨੇ ਚਲਾਕ ਹੋ ਗਏ ਸੀ।
ਦੋਨੇ ਤੇਜ਼ ਹੋ, ਤੇਜ਼ ਹੋ ਦੋਨੇ।
ਹੁਣ ਇੰਨੀ ਨਰਮ ਕੀ ਕਰਨੀ ਆ ਵੀ ਸਬਜ਼ੀ ਮੰਡੀ ਤੇ ਸਬਜ਼ੀ ਨਾ ਲੈ ਕੇ ਆ ਸਕੇ।
ਮੰਡੀ ਜਦੋਂ ਤੂੰ ਉੱਧਰ ਜਾਂਦਾ ਫਿਰ
ਇੱਧਰ
ਰਾਹ ਚ ਸਬਜ਼ੀ ਲੈ ਕੇ।
ਲੰਘਦਾ ਹੋਇਆ ਫੜ ਲਿਆ ਕਰ।
ਨੰਗਾ ਟਾਪਾ ਵੀ ਫਿਰ ਇਹ
ਤਾਂ ਮੇਰੀ ਤਾਂ ਹੈ ਨਹੀਂ, ਮੈਂ ਸਵੇਰੇ ਤਾਂ ਜਾਂਦਾ ਨਹੀਂ, ਵੀ ਸਵੇਰੇ ਜਾਵਾਂ ਸ਼ਾਮ ਨੂੰ ਆਵਾਂ, ਮੈਂ ਤਾਂ ਸ਼ਾਮ ਨੂੰ ਜਾਂਦਾ ਰਾਤ ਨੂੰ ਆਉਣਾ।
ਫਿਰ ਤੂੰ ਦੋ ਦਿਨਾਂ ਦੀ, ਨਹੀਂ, ਜੇ ਤੇਰੇ ਕੋਲ ਟਾਈਮ ਹੁੰਦਾ ਦੋ ਦਿਨਾਂ ਦੀ ਲਿਆ ਕੇ ਫਿਰ ਦਿੱਤਾ
ਨਹੀਂ, ਕਹਿੰਦੀ ਰਾਹ ਚ ਸਬਜ਼ੀ ਹੁੰਦੀ ਉੱਥੇ ਲੈ ਕੇ।
ਹਾਂ।
ਧੱਕੇ ਕਰੂਗਾ ਆਪੇ।
ਨਰਿੰਦਰ, ਤੈਨੂੰ ਹੀ ਸਲਾਹ ਦਊ, ਵੀਹ
ਹਾਂ।
ਤੂੰ ਨਹੀਂ ਜਿੱਤ ਤੂੰ ਨਹੀਂ ਜਿੱਤ ਸਕਦਾ, ਤੂੰ ਨਹੀਂ ਜਿੱਤ ਸਕਦਾ।
ਸਾਲ ਹੋ ਗਏ ਮੈਨੂੰ ਵੀ
ਨਹੀਂ, ਜਿੱਤ ਨਹੀਂ ਵੀ ਇਹ ਜਵਾਕਾਂ ਨੂੰ ਛੱਡ ਕੇ ਜਿੰਦਾ ਕੁੰਡਾ ਲਾਉਣਾ ਲੱਗੂ, ਘਰ ਸੰਭਾਲਣਾ ਲੱਗੂ, ਵੀ ਉਹ ਤਾਂ ਲੰਘਦਾ ਟੱਪਦਾ, ਤੇਰਾ ਦੋ ਮਿੰਟਾਂ ਦਾ ਕੰਮ।
ਹੂੰ। ਹੂੰ।
ਹਾਂ, ਵੀ ਸਬਜ਼ੀ ਲਿਆ ਕਰ।
ਮੇਰਾ
ਹਾਂ,
ਝਾਕੀ ਜਾਂਦਾ।
ਫਿਰ ਇਹਨੂੰ ਇਹ ਐਂ ਕਹਿ ਦਿੰਦਾ ਵੀ ਤੂੰ ਪਟਿਆਲੇ ਰਹਿ, ਫਿਰ ਮੈਂ ਆਰਾਮ ਨਾਲ ਡਿਊਟੀ ਕਰਾਂ।
ਨਹੀਂ ਕਰਤੀ ਨਾ ਬੋਲਤੀ ਬੰਦ, ਝਾਕੀ ਜਾਂਦਾ ਮੇਰੀ ਮਾਂ ਨੂੰ।
ਫਿਰ ਕੌਣ ਲਿਆਊਗਾ ਦੱਸੀ ਮੈਨੂੰ, ਜੇ ਜਾ ਬਾਹਰ ਜਾਣਾ ਪੈ ਗਿਆ ਕਿਤੇ ਮੈਨੂੰ ਫਿਰ ਫਿਰ ਕੌਣ ਲਊ?
ਬਾਹਰ ਕਿਵੇਂ ਜਾਣ ਦਿੰਦੇ ਅਸੀਂ? ਅਸੀਂ ਤਾਂ ਇੱਥੇ ਹੁਣ ਸੱਦ ਲੈਨੇ ਇੱਕ ਪੰਜ ਮਿੰਟਾਂ 'ਚ ਤੈਨੂੰ
ਲੈ ਆਏ ਪੰਜ ਮਿੰਟਾਂ ਚ ਆਏ ਕਿਵੇਂ ਸੱਦ ਲੇਗੀ? ਜਾਂ ਜਿੱਥੇ ਸਰਕਾਰ ਭੇਜੂਗੀ ਉੱਥੇ ਹੀ ਜਾਣਾ।
ਸੱਦ ਲੈਣੀ ਆਏ। ਸਰਕਾਰ ਨੂੰ ਕਹਿ ਕੇ ਸੱਦ ਲਾਂਗੇ ਅਸੀਂ ਵੀ ਭਾਈ ਸਾਡੀ ਕੁੜੀ ਤੋਂ ਨਹੀਂ ਖੇਚਲ ਹੁੰਦੀ।
ਜੇ ਮੈਂ ਗ੍ਰੈਂਡ ਕਹਿੰਦਾ ਵੀ ਇਹਨੂੰ ਐਂ ਕਹਿੰਦਾ ਕੰਮ ਇਹ ਕੀ ਕਰੇ, ਕੰਮ ਕਿਉਂ ਕਰੇ, ਇਹ ਫਲਾਣਾ ਕਰੇ ਉਹਦੇ ਪੱਖ ਦੇ।
ਨਹੀਂ ਵੀ ਇਹ ਕੁੜੀ ਤੋਂ ਨੀ ਖੇਚਲ ਹੁੰਦੀ ਤੇ ਮੁੰਡਾ ਆਪੇ ਲਿਆਵੇ ਸਬਜ਼ੀ, ਰਾਸ਼ਨ ਪਾਣੀ।
ਕਿਵੇਂ?
ਆਹ ਹੱਥ ਇਹਦੇ ਹੱਥ ਦੇਖ ਤਾਂ ਕੰਮਾਂ ਵਾਲੇ ਹੱਥ ਨੇ।
ਰਸ ਬਣ ਮੈਂ ਕੰਮ ਕੰਮਾਂ ਨੂੰ ਹੱਥ ਕਿਹੋ ਜਿਹੇ ਹੁੰਦੇ ਆ? ਮੇਰਾ ਹੱਥ ਪਹਿਲਾਂ ਤੋਂ ਇਹੋ ਜਿਹਾ, ਕੰਮ ਤਾਂ ਕਰਦੀ ਆ ਸਾਰਾ। ਹੱਥਾਂ ਤੇ ਚੜ ਕੇ ਹੱਥ ਤਾਂ ਮੇਰੇ ਰਗੜ ਰਗੜ ਤੋਂ ਹੈਗਾ ਹੈ।
ਤਾਂ ਨਹੀਂ ਹੁੰਦੇ।
ਬਈ ਕਿਸੇ ਕੰਮ ਨੂੰ ਵੀ ਭਾ- ਇਹਦਾ ਭਾਂਡੇ ਵੀ ਮੈਂ ਧੋਵਾਂ, ਇੱਧਰ ਭਾਂਡੇ ਵੀ ਮੈਂ ਧੋਵਾਂ, ਭਾਂਡੇ ਵੀ ਨਹੀਂ ਧੋਂਦੀ ਇਹ ਤਾਂ।
ਕੱਲ ਪੋਚੇ ਲਾਏ ਉਹਨੇ, ਪਰਸੋਂ ਤਾਂ ਰਜਾਈ ਹੈਗੀ ਆਈ। ਹਾਂ ਤੂੰ ਤਾਂ ਲਾਂਭੇ ਆਇਆ ਇਕੱਠੇ ਕਰਕੇ ਹਨਾ, ਤੂੰ ਬਣਾਉਣਾ ਵੀਡੀਓ।
ਤੇ ਹੋਰ ਕਿਹਨੂੰ ਦਵਾਂ ਲਾਂਭੇ ਹੁਣ?
ਮੈਨੂੰ ਦੇਵੇਂਗਾ? ਮੰਜੇ ਤੇ ਪਈ ਤੂੰ।
ਹੋਰ ਤੈਨੂੰ ਦਊਂਗਾ।
ਨਹੀਂ, ਮੇਰੇ ਲਾਂਭੇ ਕੌਣ ਸੁਣੇ ਹੈ?
ਤੁਸੀਂ ਐਂ ਕਰੋ, ਮੈਂ ਸਾਂਝੀ ਗੱਲ ਕਰਦਾ, ਤੂੰ ਉਹ ਦੂਜੇ ਲਾਇਆ ਕਰ ਭਾਂਡੇ, ਰੋਟੀ ਖਾਧੀ ਤੇ ਸੁੱਟੀ।
ਹੂੰ।
ਆ ਦੇ,
ਡਿਸਪੋਜ਼ਲ ਵਾਲੇ,
ਇਹ ਸਾਰੇ ਇੱਕ ਪਾਰਟੀ ਦੇ ਆ।
ਮਾਂਜਣ ਦੀ ਮਾਂਜਣ ਦੀ ਲੋੜ ਨਾ ਹੋਵੇ।
ਆ ਵੇ ਮੇਰੇ ਪਿਓ ਨੇ ਗੱਲ ਮੁੱਕਦੀ ਕਰਤੀ ਵੀ
ਨਹੀਂ ਅਸੀਂ
ਡਿਸਪੋਜ਼ਲ ਡਿਸਪੋਜ਼ਲ
ਬਸ ਹੈ।
ਨਹੀਂ ਬਈ, ਇਹ ਵੀ ਗੱਲ ਠੀਕ ਆ।
ਹੈਗੇ।
ਅਸੀਂ ਉਧਰ ਗਏ ਜਦੋਂ ਤੇ ਉਹ ਆ ਗਿਆ ਸ਼ਹਿਰ ਚੂਰੂ ਖਾਨੀ ਸੀ ਉੱਥੇ ਤੇ ਉੱਥੇ।
ਹਾਂ। ਹੂੰ।